ਲੈ ਸੰਦੀਪ, ਅੱਜ ਤਾਂ ਮਜ਼ਾ ਹੀ ਆ ਗਿਆ ਈ ਓ।
ਮੰਮੀ, ਵੇਖ ਲਈ ਸੰਦੀਪ ਦੀ ਸਕੀਮ?
ਲੈ ਦੱਸ, ਧੀ ਕਿਹਦੀ ਆ ਫਿਰ?
ਮੰਮੀ, ਇੰਨਾ ਕੁ ਕੰਮ ਨਾ ਨਾ ਹੁੰਦਾ, ਇਹਨੇ ਤੇ ਸਿਰ ਤੇ ਚੜ ਜਾਣਾ ਸੀ। ਇੰਨੀ ਕੁ ਆਕੜ ਭੱਜ ਗਈ ਹੁਣ ਇਹਦੀ।
ਰਮਨ, ਵੈਸੇ ਮੰਨ ਗਈ ਆ ਤੁਹਾਡੀ ਮਾਵਾਂ ਧੀਆਂ ਦੀ ਸਕੀਮ ਨੂੰ। ਆਪਣੀ ਥਾਂ ਬਚਾਉਣ ਵਾਸਤੇ ਨਾ ਤੁਸੀਂ ਖੇਡ ਵਧੀਆ ਖੇਡੀ ਆ।
ਭੈਣ ਜੀ, ਕਿਹੜੀ ਖੇਡ ਖੇਡੀ ਆ? ਵਾ ਰੱਖ ਲੈਣਗੇ ਤਾਂ ਵੀ ਇਹਨਾਂ ਦਾ, ਜਾੜ ਲੈਣਗੇ ਤਾਂ ਵੀ ਇਹਨਾਂ ਦਾ। ਅਸੀਂ ਤਾਂ ਹੁਣ ਇਹਨਾਂ ਦੇ ਨੌਕਰ ਵਾਂ।
ਮੈਨੂੰ ਇਹ ਦੱਸੋ, ਅੱਜ ਬਣਾਉਣਾ ਕੀ ਆ?
ਹੁਣ ਏਦਾਂ ਕਰ, ਆਂਡਿਆਂ ਦੀ ਭੁਰਜੀ ਬਣਾ ਲਾ।
ਮੰਮੀ ਜੀ, ਆਂਡਿਆਂ ਦੀ ਭੁਰਜੀ? ਉਹ ਤੇ ਪਿੰਡ ਅਸੀਂ ਕਦੀ ਖਾਧੀ ਨਹੀਂ ਤੇ ਨਾ ਬਣਾਈ ਆ। ਅਸੀਂ ਤੇ ਨਹੀਂ ਕਦੀ ਇਹੋ ਜਿਹੀ ਚੀਜ਼ ਖਾਧੀ।
ਤੁਹਾਡਾ ਕਰਕੇ ਅਸੀਂ ਵੀ ਖਾਣੋਂ ਹਟ ਜਾਈਏ? ਇੱਥੇ ਸਾਰੇ ਜਾਣੇ ਖਾਂਦੇ ਆ।